ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰੁੜਕੀ ਖੁਰਦ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਦੋਸਤੋ, ਇਹ ਪਿੰਡ ਜਦੋਂ ਆਪਾਂ ਨਵਾਂ ਸ਼ਹਿਰ ਤੋਂ ਰੋਪੜ ਨੂੰ ਜਾਂਦੇ ਆ ਤਾਂ ਉਸ ਰੋਡ ਦੇ ਉੱਪਰ ਹੀ ਪਿੰਡ ਆ ਜਾਂਦਾ। ਸੋ ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਆ, ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ ਜੀ। ਮੇਰਾ ਮੋਬਾਈਲ ਨੰਬਰ 9592374003। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਦੂਜੇ ਸੂਏ ਤਾਜੀ ਸੂਈ ਸਵਾਈ ਜਰਸੀ ਵਿਖਾਊਂਗਾ। ਸੋ ਵੀਡੀਓ ਨੂੰ ਐਂਡ ਤੱਕ ਵੇਖਿਆ ਜੇ, ਜਿਹਨੂੰ ਪਸੰਦ ਆ ਜੂਗੀ ਤੇ ਆ ਕੇ ਆਪਦੀ ਤਸੱਲੀ ਨਾਲ ਖਰੀਦਦਾਰੀ ਕਰ ਲਿਆ ਜੇ। ਨੰਬਰ ਬਾਈ ਜੀ ਹੋਰਾਂ ਦਾ ਵੀਡੀਓ ਦੇ ਐਂਡ ਤੇ ਸਕਰੀਨ ਦੇ ਉੱਪਰ ਚੱਲੂਗਾ ਜੀ। ਇੱਕ ਨੰਬਰ ਤੇ ਦੋਸਤੋ ਸੋਹਣੀ ਜਰਸੀ ਵੱਛੀ ਆ ਬਾਈ ਜੀ ਹੋਰਾਂ ਦੀ, ਕਰਮਾਂ ਵਾਲੀ, ਦੂਜਾ ਸੂਆ ਸੂਈ ਆ। ਡੇਟ ਮੁਤਾਬਕ ਅੱਜ ਹੀ ਬਾਈ ਜੀ ਹੁਣੇ ਕਹਿੰਦੇ ਸੂਈ ਆ। ਮਗਰ ਦੋਸਤੋ ਵੱਛੀ ਆ, ਜਰਸੀ ਨਸਲ ਦੀ, ਡੈਨਮਾਰਕ ਦੀ ਵੱਛੀ ਆ ਮਗਰ, 40 1 46 ਸੀਮਨ ਦੀ। ਹਵਾਨਾ ਵੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਵੱਡਾ ਤਿਆਰ ਕੀਤਾ ਹੋਇਆ। ਚਾਰ ਥਣ ਆ ਗੁਲਾਬੀ ਗੈਪ 'ਚ, ਨਿਖਰਵੇਂ ਕੱਲੇ ਕੱਲੇ ਲੱਗੇ ਹੋਏ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼। ਦੁੱਧ ਬਾਈ ਜੀ ਹੁਣੇ ਕਹਿੰਦੇ ਪਲੂਨ ਨੇ ਪਹਿਲੇ ਸੂਏ 14-15 ਕਿਲੋ ਚੁਆਇਆ, ਐਤਕੀ ਪਲੱਸ ਚੁਆਜੂ। ਹਾਈਟ ਬਾਅਦ ਦੋਸਤੋ ਚੰਗੇ ਕੱਦ ਕਾਠ ਦੀ ਹੈ, ਬਾਕੀ weight ਵਾਲੇ ਪਾਸੋਂ ਵੀ ਕਰਮਾਂ ਵਾਲੀ ਫੁੱਲ ਹੈਵੀ ਬੋਡੀ weight ਵਾਲੀ ਆ। ਦੋਸਤੋ, ਹਜੇ ਸੂਈ ਕਰਕੇ ਥੋੜੀ ਲਿੱਸੀ ਜੀ ਲੱਗਦੀ ਆ, ਜਦੋਂ ਪੱਠੇ ਡੱਕੇ ਚੱਕ ਗਈ 4-5 ਦਿਨਾਂ 'ਚ ਇਹੀ ਵੱਛੀ ਦੋਸਤੋ ਵਧੀਆ ਬਣ ਜਾਣੀ ਆ। ਬਾਕੀ ਦੁੱਧ ਬਾਈ ਦੱਸਦਾ ਪਲੂਨ ਨੇ 14-15 ਕਿਲੋ ਚੁਆਇਆ, ਐਤਕੀ ਪਲੱਸ ਚੁਆਜੂ। ਹਵਾਨੇ ਦਾ ਸਾਈਜ਼ ਬਹੁਤ ਸੋਹਣਾ, ਚਾਰ ਥਣ ਆ ਕਰਮਾਂ ਵਾਲੀ ਦੇ। ਇੱਕ ਨੰਬਰ ਵੱਛੀ ਦਾ ਪ੍ਰਾਈਜ਼ ਬਾਈ ਨੇ ਰੱਖਿਆ ਹੋਇਆ 55,000 ਰੁਪਈਆ, ਉਹ 'ਚ ਬਾਈ ਕਹਿੰਦਾ ਮਾਣ ਤਾਣ ਹੋ ਜੂ। ਸੋ ਜਿਹਨੂੰ ਪਸੰਦ ਆ ਜੂਗੀ, ਨੰਬਰ ਬਾਈ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਬਾਈ ਜੀ ਹੋਰਾਂ ਨਾਲ ਗੱਲਬਾਤ ਕਰ ਲਿਆ ਜੇ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਉਦੋਂ ਤਾਈਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।